ਸਾਰਾ ਪੰਜਾਬ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਈ ਜਾਂਦਾ ਹੈ, ਛੋਟੇ ਛੋਟੇ ਬੱਚੇ ਮਾਂ ਪਿਓ ਬਾਹਰ ਭੇਜੀ ਜਾਂਦੇ ਆ ਵੀ ਪਤਾ ਨਹੀਂ ਉੱਥੇ ਕੀ ਪਿਆ ਹੈ। ਇੱਧਰ ਮੇਰੇ ਨਾਲ ਸਰਦਾਰ ਸਾਹਿਬ ਖੜੇ ਆ, ਜਿਹਨੇ ਆਪਣੇ ਦੋਨੇ ਪੋਤਿਆਂ ਨੂੰ ਇੱਥੇ ਕੰਮ ਕਰਵਾ ਕੇ ਦਿੱਤਾ। ਸਰਦਾਰ ਸਾਹਿਬ, ਤੁਹਾਡਾ ਬਹੁਤ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਆਪਦੇ ਪੋਤਿਆਂ ਨੂੰ ਇੱਥੇ ਮਤਲਬ ਕਿ ਜਿਹੜਾ ਬਾਹਰ ਵਾਲਾ ਮਾਹੌਲ ਇੱਥੇ ਬਣਾਤਾ ਜੀ ਪੰਜਾਬ 'ਚ ਹੀ ਜੀ।
ਹਾਂਜੀ ਹਾਂਜੀ, ਬੱਚੇ ਬਾਹਰ ਜਾਣਾ ਚਾਹੁੰਦੇ ਵੀ ਨਹੀਂ ਸੀਗੇ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਕੰਮ ਚਲਵਾ ਕੇ ਦਿੱਤਾ ਹੈ। ਇਹ ਪੂਰਾ ਧਿਆਨ ਕਰਦੇ, ਪੜ੍ਹਦੇ ਵੀ ਹੈ ਤੇ ਇਹਦੇ ਰੇਖ ਵੀ ਕਰਦੇ।
ਠੀਕ ਹੈ, ਠੀਕ ਹੈ ਜੀ, ਤੇ ਬਹੁਤ ਵਧੀਆ ਕੰਮ ਆ। ਚੱਲ ਚੱਕ।
ਤੇ ਜਿਵੇਂ ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਡਬਲ ਯੂਨਿਟ ਐਰੋਪੋਨਿਕਸ ਲੱਗ ਰਹੇ ਨੇ। ਆਲੂ ਦੀ ਖੇਤੀ ਹੈ ਜਿਹੜੀ 90% ਬੀਜ ਤੇ ਡਿਪੈਂਡ ਹੈ। ਕੋਈ ਵੀ ਖੇਤੀ ਆ ਵੀ ਜੇ ਬੀਜ ਚੰਗਾ ਹੋਊਗਾ ਫੇਰ ਹੀ ਝਾੜ ਮਿਲੂਗਾ, ਫੇਰ ਹੀ ਮੁਨਾਫਾ ਹੋਊਗਾ। ਤੇ ਬਾਈ ਉਹਨਾਂ ਨੇ ਬੀਜ ਦਾ ਕੰਮ ਸ਼ੁਰੂ ਕੀਤਾ ਤੇ ਬਾਪੂ ਜੀ ਉਹਨਾਂ ਨੇ ਸ਼ੁਰੂ ਕਰਾਇਆ ਆਪਣੇ ਬੱਚਿਆਂ ਨੂੰ, ਤੇ ਬੱਚੇ ਅੱਜ ਦੀ ਡੇਟ 'ਚ ਇਹ ਪੂਰੀ ਨੌਲੇਜ ਰੱਖਦੇ ਨੇ। ਕਿਹੜੀ ਕਲਾਸ 'ਚ ਪੜ੍ਹਦੇ ਹੋ ਜੀ ਆਪਾਂ?
ਵੀਰੇ, ਮੈਂ 9ਵੀਂ ਚ ਪੜ੍ਹਦਾ।
ਤੁਸੀਂ ਬਾਈ?
ਮੈਂ ਬਾਈ 8ਵੀਂ ਚ ਪੜ੍ਹਦਾ।
8ਵੀਂ 9ਵੀਂ ਦੇ ਵਿੱਚ ਬਿਜ਼ਨਸ ਦੇ ਵਿੱਚ ਪੈਰ ਧਰ ਲਿਆ ਇਹਨਾਂ ਨੇ।
ਤੇ ਦੋਸਤੋ, ਮਤਲਬ ਕਿ ਦੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਛੋਟੇ ਛੋਟੇ ਬੱਚੇ ਕੰਮ ਕਰ ਰਹੇ ਆ, ਤੇ ਇਹਨਾਂ ਤੋਂ ਸਾਰੀ ਜਾਣਕਾਰੀ ਆਲੂ ਦੇ ਸੀਡ ਬਾਰੇ ਤੁਹਾਨੂੰ ਲੈ ਕੇ ਦਿੰਨੇ ਆ। ਨਵੀਂ ਲੈਬ ਐਤਕੀ ਪਹਿਲੇ ਸਾਲ ਹੀ ਇਹਨਾਂ ਦਾ?
ਹਾਂ, ਪਹਿਲਾ ਸਾਲ। ਅੱਜ ਇਨੈਗੋਰੇਸ਼ਨ ਹੈ, ਉਦਘਾਟਨ ਅੱਜ। ਤੇ ਆਪਣਾ ਕਿਹੜੀ ਕਿਹੜੀ ਵੈਰਾਈਟੀ ਲੱਗੀ ਹੋਈ ਹੈ ਅੰਦਰ?
ਵੈਰਾਈਟੀ ਆਪਣੇ ਬਾਈ ਸੱਤ ਆ, LRG, Pukhraj, Jyoti, diamond, Surya, cardinal 7008, ਸੱਤ ਵੈਰਾਈਟੀਆਂ ਜੀ ਆਪਣੇ ਕੋਲ ਇਹ ਸਾਲ।
ਸੱਤ ਵੈਰਾਈਟੀਆਂ।
ਹਾਂਜੀ।
ਤੇ ਕਿੰਨਾ ਕਪੈਸਿਟੀ ਆਪਣੇ ਜਿਹੜੇ ਯੂਨਿਟ ਦੀ ਇਹਦੀ?
ਆਪਣੇ ਯੂਨਿਟ ਦੀ 10 ਲੱਖ ਮਿਨੀ ਟਿਊਬਰ ਦੀ ਕਪੈਸਿਟੀ ਹੈ ਜੀ।
10 ਲੱਖ ਮਿਨੀ ਟਿਊਬਰ ਦੀ ਕਪੈਸਿਟੀ ਆ। ਤੇ ਕਦੋਂ ਤੋਂ ਆਪਾਂ ਇੰਟਰਸਟ ਰੱਖਦੇ ਹਾਂ ਜੀ ਆਲੂ ਦੀ ਖੇਤੀ ਦੇ ਵਿੱਚ?
ਆਪਾਂ ਵੀਰੇ ਪਿਛਲੇ 10 ਸਾਲਾਂ ਤੋਂ ਆਲੂ ਦੀ ਖੇਤੀ ਕਰ ਰਹੇ ਹਾਂ ਤੇ ਆਪਣੀ ਐਤਕੀ ਐਰੋਪੋਨਿਕ ਯੂਨਿਟ ਲੱਗੀ ਆ। ਤੇ ਆਪਾਂ 10 ਸਾਲਾਂ ਤੋਂ ਤੇ ਆਪਾਂ ਨੂੰ ਕੋਲਡ ਸਟੋਰ ਦਾ ਵੀ ਐਕਸਪੀਰੀਅੰਸ ਆ।
ਠੀਕ ਹੈ।
ਹਾਂਜੀ।
ਤੇ ਜਿਵੇਂ ਇਹ ਹੁਣ ਤੁਸੀਂ ਸਾਰਾ ਇਹਨੂੰ ਅੰਦਰ ਨਿਊਟ੍ਰੀਸ਼ਨ ਦੇਣਾ ਪਾਣੀ ਵਗੈਰਾ ਨਾਲ, ਉਹ ਸਾਰਾ ਸਿਸਟਮ ਕਰ ਲੈਂਦੇ ਹੋ ਆਪੇ?
ਹਾਂਜੀ ਵੀਰੇ, ਅਸੀਂ ਟ੍ਰੇਨਿੰਗ ਲਿੱਤੀ ਹੈ ਤੇ ਐਰੋਪੋਨਿਕ ਯੂਨਿਟ ਵਿੱਚ ਸਾਰਾ ਕੰਮ ਸਾਂਭਦੇ ਆ ਜੀ।
ਠੀਕ ਹੈ।
ਦੋਸਤੋ, ਤੁਸੀਂ ਵੀਡੀਓ 'ਚ ਦੇਖ ਰਹੇ ਆ ਬਹੁਤ ਸਾਰੇ ਕਿਸਾਨ ਇੱਥੇ ਟ੍ਰੇਨਿੰਗ ਲੈਣ ਆਏ ਵੀ ਹੋਏ ਆ ਤੇ ਮਤਲਬ ਕਿ ਡਾਕਟਰ, ਮਾਹਰ ਡਾਕਟਰ ਵੀ ਆਏ ਹੋਏ ਆ। ਇਹਨਾਂ ਨੇ ਆਪ ਵੀ ਟ੍ਰੇਨਿੰਗ ਲਈ ਹੋਈ ਹੈ ਤੇ ਕਿਸਾਨਾਂ ਨੂੰ ਵੀ ਟ੍ਰੇਨਿੰਗ ਦੇ ਰਹੇ ਆ। ਤੇ ਮਤਲਬ ਕਿ ਬਹੁਤ ਵਧੀਆ ਲੱਗਿਆ ਤੁਹਾਡਾ ਸਿਸਟਮ ਦੇਖ ਕੇ।
ਜਿਵੇਂ ਅੱਜ ਬਸੰਤ ਪੰਚਮੀ ਆ ਨਹੀਂ ਸੰਧੂ ਸਾਹਿਬ, ਬੱਚੇ ਪਤੰਗਾਂ ਮਗਰ ਭੱਜੇ ਫਿਰਦੇ ਆ।
ਬਿਲਕੁਲ।
ਤੇ ਇਹਨਾਂ ਨੇ ਦੇਖੋ ਆਪਣੇ ਬਿਜ਼ਨਸ ਦੇ ਵਿੱਚ ਪੈਰ ਧਰਿਆ ਹਨਾ, ਆਪਣਾ ਇੰਨਾ ਵੱਡਾ ਪ੍ਰੋਗਰਾਮ ਸਾਂਭ ਰਿਹਾ। ਤੇ ਕਦੋਂ ਤੋਂ ਇੰਟਰਸਟ ਰੱਖਦੇ ਹੋ ਤੁਸੀਂ?
ਆਪਣਾ ਵੀਰੇ ਵੀ ਜਦੋਂ ਦੀ ਐਰੋਪੋਨਿਕ ਯੂਨਿਟ ਆ, ਪਹਿਲਾਂ ਖੇਤੀਬਾੜੀ ਤਾਂ ਇੰਟਰਸਟ ਹੈਗਾ ਹੀ ਸੀਗਾ, ਵੀ ਜਦੋਂ ਦਾ ਐਰੋਪੋਨਿਕ ਯੂਨਿਟ ਲੱਗੀ ਆ ਸਾਡਾ ਇੰਟਰਸਟ ਇੱਧਰ ਵੀ ਬਣਿਆ ਤੇ ਹਾਂਜੀ ਵੀਰੇ।
ਹੋਰ ਬਣ ਗਿਆ। ਜੀ।
ਤੇ ਬਾਪੂ ਜੀ, ਤੁਸੀਂ ਨਹੀਂ ਸੁਪਨਾ ਦੇਖਿਆ ਸੀਗਾ ਵੀ ਬੱਚਿਆਂ ਨੂੰ ਬਾਹਰ ਭੇਜ ਦਈਏ ਵੀ ਉੱਥੇ ਜਾ ਕੇ ਜ਼ਿਆਦਾ ਤਰੱਕੀ ਕਰਨਗੇ?
ਬਾਹਰ ਭੇਜਿਆ ਰੱਖੇ ਤਾਂ ਸੀਗਾ, ਪਰ ਸਾਡੇ ਜਿਹੜੇ ਬੱਚੇ ਆ, ਮੇਰੀ ਪੋਤੀ ਹੈ ਵੱਡੀ, ਉਹ ਕਰਦੀ ਹੈ ਉੱਧਰ ਕੋਰਸ ਕਰਦੀ, ਉਹ ਕਹਿੰਦੀ ਮੈਂ ਨਹੀਂ ਜਾਣਾ ਗਾ। ਫਿਰ ਇਹ ਕਹਿੰਦੇ ਅਸੀਂ ਨਹੀਂ ਜਾਣਾ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਨੂੰ 2-3 ਸਾਲ ਤੋਂ ਪਹਿਲਾਂ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਟਰੈਕਟਰ ਸਿੱਖੇ ਆ।
ਠੀਕ ਹੈ।
ਆਲੂ ਸਾਰੀ ਫਸਲ ਬੀਜਦੇ ਆ, ਵੱਟਦੇ ਆ।
ਠੀਕ। ਹੂੰ ਹੂੰ।
ਫਿਰ ਇਹਨਾਂ ਨੂੰ ਸਾਨੂੰ ਪਤਾ ਲੱਗਾ ਵੀ ਇੰਟਰਸਟ ਨਾਲ ਕਰਦੇ ਆ।
ਠੀਕ ਹੈ।
ਇਹਨਾਂ ਨੇ ਸਕੂਲੋਂ ਆਉਣਾ, ਆਪਦੇ ਇੱਥੇ ਆ ਜਾਣਾ। ਜੇ ਉਦੋਂ ਇਹ ਤੋਂ ਪਹਿਲਾਂ ਉਹਨਾਂ ਨੇ ਆਪਦੀ ਖੇਤੀ ਕਰਨੀ, ਟਰੈਕਟਰ ਚਲਾਉਣੇ ਅਤੇ ਸਭ ਕੁਛ ਆਪ ਕਰਦੇ।
ਹਾਂਜੀ।
ਇਹਨਾਂ ਦਾ ਖੇਡਾਂ ਵੱਲ ਘੱਟ ਧਿਆਨ ਹੈ, ਸਭ ਤੋਂ ਵੱਧ ਇੱਧਰ ਹੈ।
ਤੇ ਦੋਸਤੋ, ਬਾਪੂ ਜੀ ਦੀਆਂ ਗੱਲਾਂ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਧਰਮਪ੍ਰੀਤ, ਜਿਵੇਂ ਆਪਣਾ ਬੱਚਾ ਵੀ ਟਰੈਕਟਰ ਤੇ ਚੜ੍ਹਦਾ ਤਾਂ ਉਹਨੂੰ ਸਮਝਦੇ ਵੀ ਇਹ ਤਾਂ ਐਵੇਂ ਐਵੇਂ ਤੁਰਿਆ ਫਿਰ ਖਰਾਬ ਹੋ ਜਾਊਗਾ, ਪਰ ਇਹਨਾਂ ਨੇ ਧਰਤੀ ਨਾਲ ਜੋੜ ਕੇ ਬੱਚੇ ਰੱਖੇ ਤੇ ਉਹਦਾ ਇਹ ਨਤੀਜਾ।
ਵੀ ਐਵੇਂ ਵੀ ਖਰਾਬ ਹੋ ਜਾਊਗਾ, ਪਰ ਬਿਲਕੁਲ ਅੱਜ ਕਰੋੜਾਂ ਦਾ ਪ੍ਰੋਜੈਕਟ ਲਾਇਆ ਬਾਈ।
ਬਿਲਕੁਲ ਬਿਲਕੁਲ।
ਤੇ ਆਪਾਂ ਜਿਵੇਂ ਲਾਉਨੇ ਆ ਹੁਣ, ਆਪਣੇ ਕੋਲੇ ਕਿਹੜੀ ਕਿਹੜੀ ਜਨਰੇਸ਼ਨ ਦਾ ਸੀਡ ਅਵੇਲੇਬਲ ਹੁੰਦਾ?
ਆਪਣੇ ਕੋਲ ਵੀਰੇ ਆਹ ਵਾਲੇ ਸਾਲ ਤਾਂ ਬੁਕਿੰਗ ਫੁੱਲ ਹੋ ਗਈ ਹੈ G1, G2 ਜਾਂ G3 ਦੀ ਆਪਣੇ ਕੋਲ।
ਅੱਛਾ, ਸਟਾਕ ਆਊਟ ਹੋ ਵੀ ਗਿਆ, ਕੀ ਬਾਤ ਹੈ।
ਹਾਂਜੀ ਵੀਰੇ, ਤੇ ਆਪਣੇ ਕੋਲ ਮਿਨੀ ਟਿਊਬਰ ਜੋਤੀ ਤੇ 7008 ਦੀ ਵੀ ਬੁਕਿੰਗ ਫੁੱਲ ਆ। ਤੇ ਜੇ ਕਿਸੇ ਵੀ ਵੀਰ ਨੇ ਡਾਇਮੰਡ, ਕਾਰਡੀਨਲ, ਸੂਰਿਆ, ਜੋਤੀ ਪਖਰਾਜ ਦਾ ਮਿਨੀ ਟਿਊਬਰ ਲੈਣਾ ਤਾਂ ਆਪਾਂ ਨੂੰ ਕੰਟੈਕਟ ਜ਼ਰੂਰ ਕਰਨਾ।
ਜਿਵੇਂ ਤੁਹਾਡੇ ਹਿਸਾਬ ਨਾਲ ਸਭ ਤੋਂ ਚੋਟੀ ਦੀ ਵੈਰਾਈਟੀ ਕਿਹੜੀ ਆ?
ਜਿਵੇਂ ਵੀਰੇ ਆਪਣੇ ਇਲਾਕੇ ਵਿੱਚ ਡਾਇਮੰਡ LR ਜ਼ਿਆਦਾ ਲੱਗਦਾ, ਤੇ ਜਲੰਧਰ ਵਾਲੇ ਪਾਸੇ ਜਿਵੇਂ ਜੋਤੀ ਪਖਰਾਜ ਹੋ ਗਿਆ, ਵੀ ਅਲੱਗ-ਅਲੱਗ ਜ਼ਿਲ੍ਹੇ ਦੀ ਆਪਦੀ ਆਪਦੀ ਵੈਰਾਈਟੀ ਵਧੀਆ।
ਹਾਂ, ਡਾਇਮੰਡ ਮੰਨਦੇ ਆ। ਜਿਵੇਂ ਆਪਣੇ ਡਾਇਮੰਡ ਪਹਿਲੇ ਨੰਬਰ ਤੇ ਆ ਸੰਧੂ, ਪਹਿਲੇ ਨੰਬਰ ਤੇ ਡਾਇਮੰਡ ਤੇ LR।
ਹਾਂਜੀ ਵੀਰੇ।
ਪੂਰੀ ਨੌਲੇਜ ਹੈ ਬੱਚਿਆਂ ਨੂੰ, ਇਹ ਚੀਜ਼ ਨਹੀਂ ਹੈਗੀ ਵੀ ਐਦਾਂ ਹੀ ਹੈ ਨਾ ਵੀ ਵੀਡੀਓ ਦੇ ਵਿੱਚ ਖੜਨ ਦੇ ਮਾਰੇ ਆ ਗਏ ਜਾਂ ਸਿਸਟਮ।
ਬਿਲਕੁਲ ਬਿਲਕੁਲ। ਸਹੀ ਹੈ ਜੀ।
ਇਹ ਫਿਰ ਸੈਨੇਟਰੀ ਕੰਡੀਸ਼ਨਸ ਵਗੈਰਾ ਸਾਰਾ ਆਪ ਮੈਨੇਜ ਕਰਦੇ ਹੋ?
ਹਾਂਜੀ ਵੀਰੇ, ਵੀ ਮੰਨ ਲਓ ਆਪਾਂ ਖੇਤ ਗੇੜਾ ਮਾਰਿਆ ਏ, ਆਪਾਂ ਐਰੋਪੋਨਿਕ ਯੂਨਿਟ ਵਿੱਚ ਜਾਣਾ ਨਹੀਂ, ਨਹਾ ਕੇ ਹੀ ਫਿਰ ਅੰਦਰ ਜਾਣਾ ਗਾ ਪੂਰਾ।
ਠੀਕ ਹੈ। ਕਿੰਨੇ ਬੰਦੇ ਉਰੇ ਦੇਖਦੇ ਨੇ ਆਪਣਾ ਕੰਮਕਾਰ?
ਆਪਣੇ ਵੀਰੇ ਵਰਕਰਸ ਵੀ ਰੱਖੇ ਆ ਤੇ ਊਂ ਜ਼ਿਆਦਾ ਆਪਾਂ ਆਪ ਹੀ ਦੇਖਭਾਲ ਕਰਦੇ ਆ।
ਠੀਕ ਹੈ, ਪਰਿਵਾਰ ਦੇ ਮੈਂਬਰ ਹੀ ਆ।
ਹਾਂਜੀ ਵੀਰੇ।
ਠੀਕ ਹੈ।
ਤੇ ਬਹੁਤ ਵਧੀਆ ਗੱਲ ਆ ਵੀ ਜਿੱਥੇ ਪਰਿਵਾਰ ਸਾਰਾ ਖੇਤੀ ਨਾਲ ਜੁੜਿਆ, ਉੱਥੇ ਆਪਦੇ ਇਸ ਬਿਜ਼ਨਸ ਨਾਲ ਜੁੜ ਗਿਆ। ਅੱਜ ਸ਼ੁਰੂਆਤ ਹੋ ਗਈ ਹੈ ਤੇ ਦੋਸਤੋ ਬਹੁਤ ਅੱਗੇ ਜਾਣਾ, ਤੁਹਾਨੂੰ ਪਤਾ ਹੀ ਆ। ਆਲੂ ਦਾ ਸਕੋਪ ਵੀ ਬਹੁਤ ਜ਼ਿਆਦਾ, ਸਾਡੇ ਉੱਥੇ ਰਾਜਸਥਾਨ ਤੱਕ ਪਹੁੰਚ ਗਿਆ ਆਲੂ।
ਤੇ
ਤੇ
ਵੀ ਇਧਰੋਂ ਕਹਿ ਲਈਏ ਵੀ ਚੰਡੀਗੜ੍ਹ ਤੋਂ ਲੱਗਣ ਲੱਗ ਜਾਂਦਾ ਗੰਗਾ ਨਗਰ ਤੱਕ, ਹੁਣ ਆਲੂ ਹੀ ਆਲੂ ਹੋ ਗਿਆ।
ਹਾਂ, ਗੰਗਾਨਗਰ ਤੱਕ ਜਾ।
ਪਹਿਲਾਂ ਇਕੱਲਾ ਖੰਨੇ ਏਰੀਏ ਦੇ ਵਿੱਚ ਲੱਗਦਾ ਸੀ, ਜਲੰਧਰ ਏਰੀਏ ਦੇ ਵਿੱਚ, ਹੁਣ ਹੌਲੀ ਹੌਲੀ ਸਾਰੇ ਪਤਾ ਲੱਗਦਾ ਜਾਂਦਾ ਵੀ ਦਮ ਹੈ ਖੇਤੀ ਦੇ ਵਿੱਚ।
ਹਾਂਜੀ ਹਾਂਜੀ। ਦਮ ਹੈਗਾ ਬਿਲਕੁਲ ਜੀ।
ਤੇ ਬਾਕੀ ਬਦਲਵੀਂ ਖੇਤੀ ਆ ਗਈ, ਤਿੰਨ ਫਸਲਾਂ ਦਾ ਸੋਰਸ ਸੌਖਾ ਹੋ ਜਾਂਦਾ ਇਹਦੇ ਨਾਲ।
ਹੂੰ।
ਤੇ ਆਲੂ ਦੀ ਖਪਤ ਵੀ ਬਹੁਤ ਜ਼ਿਆਦਾ ਹੁਣ ਵੱਡੀਆਂ ਵੱਡੀਆਂ ਕੰਪਨੀਆਂ, ਪੈਪਸੀਕੋ ਹੋ ਗਈ ਆਪਣੀ ਜਾਂ ਹਲਦੀਰਾਮ ਹੋ ਗਈ, ਬਹੁਤ ਤਕੜੇ ਤਕੜੇ ਬ੍ਰਾਂਡ ਨੇ ਜਿਹੜੇ ਭੁਜੀਏ ਵਗੈਰਾ ਆਉਂਦੇ ਨੇ ਜਾਂ ਆਪਣੇ ਲੇਜ ਕੁਰਕੁਰੇ,
ਬਿਲਕੁਲ ਬਿਲਕੁਲ। ਹੂੰ ਹੂੰ। ਜਿੰਨੀ ਸਨੈਕਸ ਬਣਦੀ ਸਾਰੀ ਆਲੂ ਤੋਂ ਹੀ ਬਣਦੇ ਆ, ਸਾਰੀ ਆਲੂ ਤੋਂ ਬਣਦੀ ਆ।
ਸਾਰੀ ਆਲੂ ਦੀ ਬਣਦੀ ਆ। ਹਲਦੀਰਾਮ ਵਰਗੇ ਵੱਡੇ ਵੱਡੇ ਬ੍ਰਾਂਡ ਹੁਣ ਕੰਟਰੈਕਟ ਕਰਨ ਲੱਗ ਗਏ, ਤਾਂ ਕਰਕੇ ਵੀ ਚੰਗੇ ਸੀਡ ਦੀ ਲੋੜ ਹੈ, ਚੰਗੇ ਕਿਸਾਨਾਂ ਦੀ ਲੋੜ ਆ ਤੇ ਇਹੋ ਜਿਹੀਆਂ ਲੈਬਾਂ ਦੀ ਲੋੜ ਹੈ ਅੱਜ ਪੰਜਾਬ ਨੂੰ।
ਬਿਲਕੁਲ, ਹੁਣ ਲੈਬਾਂ ਖੁੱਲਦੀਆਂ ਪਈਆਂ ਧਰਮਪ੍ਰੀਤ, ਤੇ ਆਉਣ ਵਾਲੇ ਟਾਈਮ ਦੇ ਵਿੱਚ ਐਵੇਂ ਦੇ ਬਜ਼ੁਰਗ ਆਪਣੇ ਬੱਚਿਆਂ ਨੂੰ ਹੋਰ ਯੂਨਿਟਾਂ ਲਾ ਦੇਣਗੇ ਜਿਹਦੇ 'ਚ ਸਾਰੇ ਪ੍ਰੋਡਕਟ ਹੀ ਮੈਨੂਫੈਕਚਰਿੰਗ ਹੋਣ ਲੱਗ ਜਾਣਗੇ।
ਤੇ ਆਪਣਾ ਐਡਰੈਸ ਦੱਸ ਦੀ ਬਾਈ ਇੱਕ ਵਾਰੀ।
ਆਪਣਾ ਐਡਰੈਸ ਜੀ ਮੋਗੇ ਤੋਂ ਜਲੰਧਰ ਹਾਈਵੇ ਵੱਲ ਜਦੋਂ ਜਾਂਦੇ ਹਾਂ ਜੀ, ਕੋਕਰੀ ਵਾਲੀ ਸੜਕ ਪੈ ਜਾਣਾ, ਉੱਥੇ 2 ਕਿਲੋਮੀਟਰ ਅੱਗੇ ਆ ਕੇ ਜਲਾਲਾਬਾਦ ਤੋਂ ਆਪਣਾ ਇੱਥੇ ਐਰੋਪੋਨਿਕ ਯੂਨਿਟ ਲੱਗੀ ਹੋਈ ਆ ਕਿਸਾਨ ਪੋਟੈਟੋ ਸੀਡ ਫਾਰਮ ਦੀ।
ਹੂੰ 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 ਠੀਕ ਹੈ,
ਇੱਥੇ ਆ ਕੇ ਤੁਸੀਂ ਬੀਜ ਦੀ ਬੁਕਿੰਗ ਕਰਾ ਸਕਦੇ ਹੋ।
ਠੀਕ ਹੈ। ਬਾਕੀ ਸਕਰੀਨ ਤੇ ਨੰਬਰ ਹੈ, ਕਿਸੇ ਨੇ ਵੀ ਇਹ ਪ੍ਰੋਜੈਕਟ ਦੇਖਣਾ, ਤਾਂ ਅੰਦਰ ਐਂਟਰੀ ਬਹੁਤ ਔਖੀ ਆ, ਬਾਹਰੋਂ ਤੁਸੀਂ ਖੜ ਕੇ ਦੇਖ ਸਕਦੇ ਹੋ ਚੰਗੀ ਤਰ੍ਹਾਂ, ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਹੈ, ਕੋਈ ਵੀ ਸੀਡ ਦੀ ਬੁਕਿੰਗ ਕਰਨੀ ਆ ਤਾਂ ਅਗਲੇ ਸਾਲ ਤੋਂ, ਇਸ ਸਾਲ ਸਟਾਕ ਫੁੱਲ ਹੋ ਗਿਆ।
ਬਿਲਕੁਲ।
ਤੇ ਅਗਲੇ ਸਾਲ ਤੋਂ ਤੁਹਾਨੂੰ ਡਾਇਮੰਡ, LR, ਪੁਖਰਾਜ, ਸੁਲਟਾਨਾ ਸਾਰੀਆਂ ਵੈਰਾਈਟੀਆਂ ਲਗਭਗ ਮਿਲ ਜਾਣਗੀਆਂ।
ਹਾਂਜੀ।
ਆਹ ਵਾਲੇ ਸਾਲ ਵੀਰੇ ਪਰ ਆਪਣੇ ਕੋਲ ਮਿਨੀ ਟਿਊਬਰ ਜਿਹੜੀ ਵੈਰਾਈਟੀਆਂ ਦਾ ਹੈਗਾ, ਜਿਵੇਂ ਤੁਹਾਨੂੰ ਦੱਸਿਆ ਡਾਇਮੰਡ, ਸੂਰਿਆ, LR, ਪੁਖਰਾਜ ਦਾ ਤੇ ਇਹਨਾਂ ਵੈਰਾਈਟੀਆਂ ਦਾ ਆਪਣੇ ਕੋਲ ਹਜੇ ਅਵੇਲੇਬਲ ਹੈਗਾ। ਜੇ ਕਿਸੇ ਵੀ ਵੀਰ ਨੇ ਬੁੱਕ ਕਰਾਉਣਾ ਤਾਂ ਆਪਣੇ ਨੰਬਰ ਨਾਲ ਜ਼ਰੂਰ ਕੰਟੈਕਟ ਕਰੇ।
ਤੇ ਬਾਕੀ ਪੱਕਾ ਸੋਰਸ ਹੋ ਗਿਆ ਹੁਣ 100% ਪੱਕਾ ਵੀ ਜਿੱਥੋਂ ਜ਼ੀਰੋ ਤੋਂ ਬੀਜ ਤਿਆਰ ਹੁੰਦਾ, ਕਹਿ ਦਈਏ G0।
ਬਿਲਕੁਲ ਬਿਲਕੁਲ।
ਜਿਹੜਾ ਮਿੰਨੀ ਟਿਊਬਰ ਹੈ ਸਭ ਤੋਂ ਪਹਿਲਾਂ ਵੀ ਖੇਤ ਦੇ ਵਿੱਚ ਆਉਂਦਾ, ਵੈਸੇ ਤਾਂ ਵੀ ਖੇਤ ਤੋਂ ਵੀ ਪਹਿਲਾਂ ਜਿੱਥੋਂ ਵੀ ਸ਼ੁਰੂ ਤੋਂ ਬਿਲਕੁਲ ਤਿਆਰ ਹੁੰਦਾ, ਉਹ ਇਹ ਲੈਬ ਬਣ ਚੁੱਕੀ ਆ। ਇਹਨਾਂ ਕੋਲੇ ਆਪਣਾ 100% ਓਰੀਜਨਲ ਸੋਰਸ ਹੈ, ਇੱਥੋਂ ਤੁਸੀਂ ਸੀਡ ਬੁੱਕ ਕਰ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਹੈ ਜੀ, ਕਾਲ ਕਰ ਲਿਓ, ਐਡਰੈਸ ਦੱਸਤਾ। ਧੰਨਵਾਦ ਜੀ, thank you. ਜਿਹਦੇ ਕੱਲ ਕੋਈ ਮੂਹਰੇ ਨਹੀਂ ਸੀ ਝਾਕਦਾ, ਅੱਜ ਜਣਾ ਖਣਾ ਸੌ ਸੌ ਗੱਲਾਂ ਆਖਦਾ। ਆਲੂ ਵਾਲੇ ਕਿਸਾਨਾਂ ਨੂੰ ਅੱਜ ਹਰੇਕ ਬੰਦਾ ਟਿੱਚਰਾਂ ਕਰਦਾ, ਕਿਉਂਕਿ ਆਲੂ ਦੇ ਵਿੱਚ ਆ ਗਿਆ ਮੰਦਾ। ਪਰ ਫਿਰ ਵੀ 2 ਕਰੋੜ ਰੁਪਈਆ ਲਾ ਕੇ ਆ ਬਾਪੂ ਹੋਰਾਂ ਨੇ ਬੱਚਿਆਂ ਨੂੰ ਲੈਬ ਖੋਲ ਕੇ ਦਿੱਤੀ ਆ, ਡਬਲ ਯੂਨਿਟ ਐਰੋਪੋਨਿਕਸ। ਇਹਨਾਂ ਨੂੰ ਪਹਿਲਾਂ ਟਰੈਕਟਰਾਂ ਦਾ ਸ਼ੌਂਕ ਤੇ ਆਲੂ ਦੀ ਖੇਤੀ ਦਾ ਸ਼ੌਂਕ ਪੈ ਗਿਆ, ਤੇ ਹੁਣ ਕਹਿੰਦੇ ਕੰਮ ਹੀ ਇਹੀ ਕਰਾ ਦੇਣਾ ਇੱਥੇ।
ਦੋਸਤੋ, ਇਹਦੀ ਵੀ ਉਮਰ 14 ਸਾਲ ਹੈ ਤੇ ਇਹਦੀ ਵੀ ਉਮਰ 14 ਸਾਲ ਆ।
ਹਾਂ।
ਤੇ ਮੈਂ ਕਹਿੰਦਾ ਵੀ ਸਵਾਦ ਆ ਗਿਆ, ਬੱਚਿਆਂ ਨੂੰ ਇੱਥੇ ਰੱਖ ਕੇ ਇੱਥੇ ਬਿਜ਼ਨਸ ਸ਼ੁਰੂ ਕਰਵਾ ਕੇ ਦਿੱਤਾ। ਪਿੱਛੇ ਜਿਹੜੇ ਬਾਪੂ ਜੀ ਖੜੇ ਆ, ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਆਪਣੀ ਐਰੋਪੋਨਿਕ ਯੂਨਿਟ ਆ ਤੇ ਆਪਾਂ ਨੂੰ ਬਹੁਤ ਐਕਸਪੀਰੀਅੰਸ ਆ ਆਲੂਆਂ ਦੇ ਬਾਰੇ, ਤੇ ਹੁਣ ਸਾਨੂੰ ਵੀ ਜਿਵੇਂ ਸਾਡੇ ਦਾਦਾ ਜੀ ਨੇ ਐਰੋਪੋਨਿਕ ਯੂਨਿਟ ਖੁਲਵਾ ਕੇ ਦਿੱਤੀ ਆ, ਕਿਉਂਕਿ ਸਾਡਾ ਬਾਹਰ ਜਾਣ ਦਾ ਕੋਈ ਸ਼ੌਂਕ ਨਹੀਂ ਸੀ। ਤੇ ਐਰੋਪੋਨਿਕ ਯੂਨਿਟ ਤਾਂ ਪੰਜਾਬ ਵਿੱਚ ਬਹੁਤ ਲੱਗੀਆਂ ਨੇ ਵੀਰੇ, ਪਰ ਆਪਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਕੋਈ ਵੀ ਬੇਈਮਾਨੀ ਨਹੀਂ ਕਰਨੀ ਟਿਊਬਰ ਵਿੱਚ। ਤੇ ਜੇ ਕੋਈ ਕਿਸਾਨ ਵੀਰ ਨੂੰ ਸਮੱਸਿਆ ਆਉਂਦੀ ਆ ਆਲੂ ਦੇ ਬੀਜ ਵਿੱਚ ਤਾਂ ਅਸੀਂ ਉਹਨਾਂ ਨਾਲ ਲੱਗ ਕੇ ਖੜੇ ਹਾਂ।
ਜਿਵੇਂ ਐਤਕੀ ਮੰਦਾ ਮੁੰਦਾ ਆ ਗਿਆ, ਕੋਈ ਘਬਰਾਹਟ ਤਾਂ ਨਹੀਂ?
ਨਹੀਂ ਵੀਰੇ, ਕੋਈ ਘਬਰਾਹਟ ਨਹੀਂ, ਕੋਈ ਘਬਰਾਹਟ ਨਹੀਂ।
ਠੀਕ ਹੈ ਨਾ, ਘਬਰਾਉਣਾ ਹੈ ਵੀ ਨਹੀਂ, ਕਿਉਂਕਿ ਆਲੂ ਤਾਂ ਕੋਲਡ ਸਟੋਰਾਂ ਤੋਂ ਐਂਡ ਤੱਕ ਵਿਕੀ ਜਾਣਾ, ਐਂਡ ਤੱਕ। ਇਹ ਅਫਵਾਹਾਂ ਹੀ ਹੁੰਦੀਆਂ ਨੇ, ਗੱਲਾਂ ਹੁੰਦੀਆਂ ਨੇ। ਡਾਇਮੰਡ ਵੈਰਾਈਟੀ ਕਦੇ ਡੋਬਾ ਨਹੀਂ ਦਿੰਦੀ, ਲਿਖ ਕੇ ਲੈ ਜਾਓ ਮੈਥੋਂ। ਜੇ ਡਾਇਮੰਡ ਘਾਟਾ ਦੇ ਗਿਆ ਤੁਹਾਨੂੰ ਤਾਂ ਆਪਾਂ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਆ, ਇੰਨਾ ਕੌਨਫੀਡੈਂਸ ਹੈ।
ਤੇ ਦੋਸਤੋ, ਬਾਕੀ ਇਹਨਾਂ ਛੋਟੇ ਬੱਚਿਆਂ ਦਾ ਮਤਲਬ ਕਿ ਕੌਨਫੀਡੈਂਸ ਲੈਵਲ ਆਪਾਂ ਨੂੰ ਹੀ ਹਾਈ ਕਰਨਾ ਪਊਗਾ, ਐਪਰੀਸ਼ੀਏਟ ਕਰਨਾ ਪਊਗਾ।
ਨੰਬਰ ਤੇ ਕਾਲਾਂ ਕਰਿਓ ਵੱਧੋ ਵੱਧ, ਇਕੱਲਾ ਬਿਜ਼ਨਸ ਵਾਸਤੇ ਨਹੀਂ, ਇਹਨਾਂ ਨੂੰ ਹੌਸਲਾ ਦਿਓ, ਮਿਲੋ। ਜੇ ਇਸ ਤਰ੍ਹਾਂ ਪੰਜਾਬ ਦੇ ਵਿੱਚੋਂ ਬੱਚੇ ਉੱਠਣਗੇ ਤਾਂ ਹੀ ਆਪਣਾ ਜਿਹੜਾ ਰੰਗਲਾ ਪੰਜਾਬ ਆ, ਖੁਸ਼ਹਾਲ ਹੋਊਗਾ ਅੱਗੇ ਨੂੰ।
ਬਿਲਕੁਲ, ਧੰਨਵਾਦ।